ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹਾ ਉਪਾਅ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਹਾਂ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਏ ਕਿ ਕਈ ਅਮੀਰ ਲੋਕ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਸਾਡੀ ਗਰੀਬੀ ਦਾ ਨਜਾਇਜ਼ ਫਾਇਦਾ ਚੱਕਦੇ ਨੇ, ਸਾਨੂੰ ਡਰਾਉਂਦੇ ਧਮਕਾਉਂਦੇ ਨੇ ਆਪਣੀ ਪਾਵਰ ਤੇ ਅਮੀਰੀ ਨੂੰ ਲੈ ਕੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਉਹਨਾਂ ਲੋਕਾਂ ਦੇ ਕਰਕੇ ਅਸੀਂ ਆਪਣੇ ਘਰ ਤੋਂ ਕਿਤੇ ਬਾਹਰ ਵੀ ਨਹੀਂ ਨਿਕਲ ਸਕਦੇ ਡਰ ਦੇ ਕਰਕੇ। ਤੇ ਜਾਂ ਫਿਰ ਇਸ ਤੋਂ ਇਲਾਵਾ ਤੁਸੀਂ ਕੋਈ ਬਹੁਤ ਵਧੀਆ ਕਾਰੋਬਾਰ ਕਰ ਰਹੇ ਹੋ, ਕੋਈ ਚੰਗੀ ਪ੍ਰੋਗਰੈਸ ਕਰ ਰਹੇ ਹੋ, ਤੁਹਾਡੇ ਘਰ ਦੇ ਵਿੱਚ ਬਹੁਤ ਵਧੀਆ ਇਨਕਮ ਆਉਂਦੀ ਹੈ, ਤੁਹਾਡੇ ਕਾਰੋਬਾਰ ਦੇ ਵਿੱਚ ਬਹੁਤ ਵਧੀਆ ਤਰੱਕੀ ਹੋ ਰਹੀ ਹੈ ਤੇ ਤੁਹਾਡੇ ਕਾਰੋਬਾਰ ਤਰੱਕੀ ਨੂੰ ਦੇਖ ਕੇ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਤੁਹਾਡੀ ਤਰੱਕੀ ਨੂੰ ਦੇਖ ਕੇ ਬਿਲਕੁਲ ਵੀ ਨਹੀਂ ਜਰਦੇ। ਤੇ ਇਸ ਤੋਂ ਇਲਾਵਾ ਆਂਢ ਗੁਆਂਢ ਜਾਂ ਲੋਕਾਂ ਨੇ ਤਾਂ ਸੜਨਾ ਹੀ ਹੁੰਦਾ ਹੈ, ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਨੇ ਉਹ ਵੀ ਸਾਡੇ ਕਾਰੋਬਾਰ ਸਾਡੀ ਤਰੱਕੀ ਨੂੰ ਦੇਖ ਕੇ ਜਰਦੇ ਨੇ। ਤੇ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਝੁਕਣਾ ਸ਼ੁਰੂ ਕਰ ਦਿੰਦੇ ਹਾਂ। ਜਿਹੜੇ ਚੰਗੇ ਲੋਕ ਹੁੰਦੇ ਨੇ ਨਾ, ਉਹ ਹਮੇਸ਼ਾ ਇਹੀ ਸੋਚਦੇ ਨੇ ਕਿ ਅਸੀਂ ਰਿਸ਼ਤਾ ਨਿਭਾਉਣਾ ਹੈ, ਅਸੀਂ ਆਪਣਾ ਰਿਸ਼ਤਾ ਨਹੀਂ ਤੋੜਨਾ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਬਿਲਕੁਲ ਵੀ ਤੋੜਨਾ ਨਹੀਂ ਚਾਹੁੰਦੇ। ਇਸ ਕਰਕੇ ਉਹ ਵਾਰ-ਵਾਰ ਝੁਕ ਜਾਂਦੇ ਨੇ, ਸਿਰਫ ਇਸ ਲਈ ਕਿ ਉਹ ਰਿਸ਼ਤਾ ਨਿਭਾਉਣਾ ਚਾਹੁੰਦੇ ਨੇ, ਤੋੜਨਾ ਨਹੀਂ ਚਾਹੁੰਦੇ ਹੁੰਦੇ। ਤੇ ਇਸੇ ਤਰ੍ਹਾਂ ਕਿਹਾ ਵੀ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਰਿਸ਼ਤੇ ਨੂੰ ਕਾਇਮ ਰੱਖਣਾ ਹੈ ਨਾ, ਤੇ ਵਾਰ-ਵਾਰ ਝੁਕ ਜਾਓ। ਪਰ ਜੇਕਰ ਅਸੀਂ ਹਰ ਵਾਰ ਹੀ ਝੁਕਦੇ ਰਹਿੰਦੇ ਹਾਂ ਤਾਂ ਤੁਸੀਂ ਵਾਰ-ਵਾਰ ਝੁਕਣਾ ਛੱਡ ਦਿਓ, ਰੁਕ ਜਾਓ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਸਟਰੋਂਗ ਤੇ ਪਾਵਰਫੁਲ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ, ਇਸ ਉਪਾਅ ਦੀ ਸਭ ਤੋਂ ਖਾਸ ਗੱਲ ਇਹ ਆ ਕਿ ਤੁਸੀਂ ਇਸ ਉਪਾਅ ਨੂੰ ਘਰ ਬੈਠੇ-ਬੈਠੇ ਕਰ ਸਕਦੇ ਹੋ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਘਰ ਬੈਠ ਕੇ ਕਰੋਗੇ ਤੇ ਜਿਹੜਾ ਵੀ ਮਨੁੱਖ ਵਿਅਕਤੀ ਤੁਹਾਨੂੰ ਰੁਲਾ ਰਿਹਾ ਹੈ, ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਉਹ ਇਨਸਾਨ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਨਾ, ਤੇ ਆਪਣੇ ਘਰ ਦੇ ਵਿੱਚ ਬੈਠਾ ਬੈਠਾ ਰੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਜੇਕਰ ਅਸੀਂ ਕਿਸੇ ਦਾ ਬੁਰਾ ਕਰਾਂਗੇ ਤੇ ਸਾਨੂੰ ਇੱਕ ਦਿਨ ਉਸ ਦਾ ਬੁਰਾ ਹੀ ਨਤੀਜਾ ਮਿਲੇਗਾ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਉਪਾਅ ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਤੇ ਸ਼ਕਤੀਸ਼ਾਲੀ ਹੈ। ਇਸ ਕਰਕੇ ਇਸ ਉਪਾਅ ਨੂੰ ਕਰਦੇ ਸਮੇਂ ਕੋਈ ਵੀ ਤੁਸੀਂ ਅਜਿਹੀ ਗਲਤੀ ਨਹੀਂ ਕਰਨੀ।
ਇਸ ਤੋਂ ਇਲਾਵਾ ਤੁਸੀਂ ਇਸ ਉਪਾਅ ਦਾ ਗਲਤ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਕਈ ਲੋਕ ਕੀ ਕਰਦੇ ਆ ਕਿ ਸਭ ਕੁਝ ਠੀਕ ਹੁੰਦਾ ਹੈ, ਪਰ ਵੈਸੇ ਕਿਸੇ ਦੇ ਨਾਲ ਥੋੜ੍ਹੀ ਬਹੁਤੀ ਲਾਗ ਡਾਟ ਹੁੰਦੀ ਹੈ ਤੇ ਉਸ ਦੇ ਲਈ ਇਸ ਉਪਾਅ ਨੂੰ ਕਰ ਦਿੰਦੇ ਨੇ। ਇਸ ਕਰਕੇ ਤੁਸੀਂ ਇਸ ਉਪਾਅ ਦਾ ਬਿਲਕੁਲ ਵੀ ਗਲਤ ਇਸਤੇਮਾਲ ਨਹੀਂ ਕਰਨਾ, ਕਿਉਂਕਿ ਗਲਤ ਦਾ ਇਹੀ ਮਤਲਬ ਹੈ ਜੇਕਰ ਸਾਹਮਣੇ ਵਾਲੇ ਨਾਲ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਉਸ ਨੇ ਤੁਹਾਡਾ ਕੁਝ ਵੀ ਨਹੀਂ ਵਿਗਾੜਿਆ, ਤੁਹਾਨੂੰ ਕਦੇ ਵੀ ਕਿਸੇ ਵੀ ਕਿਸਮ ਦਾ ਦੁੱਖ ਤਕਲੀਫ ਨਹੀਂ ਦਿੱਤਾ, ਤੇ ਉਸ ਦੇ ਲਈ ਤੁਸੀਂ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ। ਤੇ ਜੇਕਰ ਤੁਸੀਂ ਜਾਣ ਬੁੱਝ ਕੇ ਉਸ ਦੇ ਉੱਪਰ ਇਸ ਉਪਾਅ ਨੂੰ ਅਪਲਾਈ ਕਰੋਗੇ ਤਾਂ ਤੁਹਾਨੂੰ ਉਲਟਾ ਹੋ ਕੇ ਤੁਹਾਡੇ ਤੇ ਹੀ ਵਾਪਸ ਆਵੇਗਾ। ਉਸ ਇਨਸਾਨ ਦਾ ਕੁਝ ਵੀ ਨਹੀਂ ਵਿਗੜਨਾ, ਨੁਕਸਾਨ ਤੁਹਾਡਾ ਹੋਵੇਗਾ ਤੇ ਉਸ ਉਪਾਅ ਦਾ ਤੁਹਾਡੇ ਉੱਪਰ 100 ਗੁਣਾ ਵੱਧ ਕੇ ਅਸਰ ਪਵੇਗਾ। ਇਸ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਦੇ ਨਾਲ ਉਸ ਤਰੀਕੇ ਦਾ ਬੁਰਾ ਸੋਚਾਂਗੇ ਨਾ, ਤੇ ਉਹ ਸਾਡੇ ਨਾਲ ਹੀ ਬੁਰਾ ਹੋਵੇਗਾ, ਹੋਰ ਕਿਸੇ ਦੇ ਨਾਲ ਨਹੀਂ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਗਲਤ ਸੋਚ ਦੇ ਨਾਲ ਇਸ ਉਪਾਅ ਨੂੰ ਕਰੋਗੇ ਤਾਂ ਉਸ ਦਾ ਨਤੀਜਾ ਵੀ ਤੁਹਾਨੂੰ ਗਲਤ ਮਿਲੇਗਾ। ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਛੋਟੇ ਜਿਹੇ ਉਪਾਅ ਬਾਰੇ ਦੱਸਾਂਗੇ, ਇਹ ਉਪਾਅ ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਉਹ ਸੱਚੇ ਬੰਦੇ, ਉਹ ਸੱਚੇ ਇਨਸਾਨ ਨੇ ਕਰਨਾ ਹੈ ਜਿਸ ਨੂੰ ਲੱਗਦਾ ਹੈ ਕਿ ਵਾਕਈ ਹੀ ਇਹ ਮਨੁੱਖ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੈ, ਉਹ ਇੱਕ ਸੱਚਾ ਇਨਸਾਨ ਹੈ, ਉਸ ਨੇ ਹੀ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ, ਰਾਤ ਦੇ ਸਮੇਂ ਕਰਨਾ, ਜਦੋਂ ਤੁਸੀਂ ਸੌਣਾ ਉਸ ਸਮੇਂ ਇਸ ਉਪਾਅ ਨੂੰ ਕਰਨਾ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦਾ ਗਲਾਸ। ਉਹ ਤੁਸੀਂ ਕਿਸੇ ਵੀ ਧਾਤੂ ਦਾ ਲੈ ਸਕਦੇ ਹੋ, ਸਟੀਲ ਦਾ, ਤਾਂਬੇ ਦਾ, ਪਿੱਤਲ ਦਾ, ਮਿੱਟੀ ਦਾ, ਕੱਚ ਦਾ, ਕਿਸੇ ਵੀ ਤਰ੍ਹਾਂ ਦਾ ਲੈ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਹੋਰ ਧਾਤੂ ਦਾ ਅਵੇਲੇਬਲ ਗਲਾਸ ਉਹ ਲੈਣਾ ਚਾਹੁੰਦੇ ਹੋ, ਉਹ ਲੈ ਸਕਦੇ ਹੋ, ਨਹੀਂ ਤਾਂ ਸਟੀਲ ਦਾ ਵੀ ਯੂਜ਼ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਇੱਕ ਗਲਾਸ ਲੈ ਲੈਣਾ ਹੈ। ਗਲਾਸ ਲੈਣ ਤੋਂ ਬਾਅਦ ਉਸ ਦੇ ਵਿੱਚ ਤੁਸੀਂ ਪਾਣੀ ਭਰ ਲੈਣਾ। ਪਾਣੀ ਬਿਲਕੁਲ ਸ਼ੁੱਧ ਸਾਫ਼ ਸੁਥਰਾ ਹੋਵੇ, ਜਿਹੜਾ ਕਿ ਪੀਣ ਵਾਲਾ ਹੁੰਦਾ ਆਪਣਾ। ਉਸ ਗਲਾਸ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਨੀਵਾਂ ਹੀ ਭਰਨਾ ਹੈ, ਕਹਿਣ ਦਾ ਭਾਵ ਕਿ ਉੱਪਰੋਂ ਤੱਕ ਗਲਾਸ ਨਹੀਂ ਕਰਨਾ। ਤੇ ਉਸ ਗਲਾਸ ਦੇ ਵਿੱਚ ਪਾਣੀ ਪਾ ਕੇ ਜਿਹੜੇ ਵੀ ਤੁਸੀਂ ਆਪਣੇ ਕਮਰੇ ਦੇ ਵਿੱਚ ਬੈੱਡ ਦੇ ਵਿੱਚ ਸੌਂਦੇ ਹੋ, ਉਸ ਬੈੱਡ ਤੇ ਬੈਠ ਕੇ ਤੁਸੀਂ ਉਹ ਪਾਣੀ ਜਿਹੜਾ ਗਲਾਸ ਵਾਲਾ ਉਹ ਆਪਣੇ ਸਾਹਮਣੇ ਰੱਖ ਲੈਣਾ। ਆਪਣੇ ਸਾਹਮਣੇ ਰੱਖ ਕੇ ਤੇ ਤੁਹਾਨੂੰ ਇੱਕ ਚਾਹੀਦੀ ਹੈ ਲਾਲ ਮਿਰਚ, ਸੁੱਕੀ ਲਾਲ ਮਿਰਚ ਹੋਵੇ ਡੰਡੀ ਵਾਲੀ। ਇਸੇ ਤਰ੍ਹਾਂ ਤੁਸੀਂ ਚੌਂਕੜੀ ਮਾਰ ਕੇ ਬੈੱਡ ਤੇ ਬੈਠ ਕੇ ਗਲਾਸ ਸਾਹਮਣੇ ਰੱਖ ਲੈਣਾ ਤੇ ਜਿਹੜੀ ਲਾਲ ਮਿਰਚ ਲਈ ਹੋਵੇਗੀ ਉਸ ਨੂੰ ਤੁਸੀਂ ਖੱਬੇ ਹੱਥ ਦੀ ਤਲੀ ਤੇ ਰੱਖ ਕੇ ਤੇ ਇੱਕਦਮ ਜ਼ੋਰ ਦੀ ਤੁਸੀਂ ਆਪਣੀ ਮੁੱਠੀ ਹੈ ਜਿਹੜੀ ਬੰਦ ਕਰ ਲੈਣੀ ਹੈ। ਇਸੇ ਤਰ੍ਹਾਂ ਮੁੱਠੀ ਬੰਦ ਕਰਕੇ ਤੇ ਤੁਸੀਂ ਆਪਣੀਆਂ ਅੱਖਾਂ ਨੂੰ ਵੀ ਬੰਦ ਕਰਕੇ ਤੇ ਆਪਣੇ ਮਨ ਹੀ ਮਨ ਅੰਦਰ ਜਿਹੜਾ ਵੀ ਤੁਹਾਡਾ ਦੁਸ਼ਮਣ ਹੈ, ਤੁਸੀਂ ਉਸ ਦਾ ਨਾਮ ਜਾਣਦੇ ਹੋ ਤਾਂ ਤੁਸੀਂ ਉਸ ਦਾ 5 ਜਾਂ 7 ਵਾਰ ਨਾਮ ਲੈ ਲੈਣਾ। ਜੇਕਰ ਤੁਸੀਂ ਨਾਮ ਨਹੀਂ ਜਾਣਦੇ ਤਾਂ ਤੁਸੀਂ 5 ਤੋਂ 7 ਵਾਰ ਦੁਸ਼ਮਣ ਦੁਸ਼ਮਣ ਬੋਲ ਸਕਦੇ ਹੋ, ਨਹੀਂ ਤਾਂ ਫਿਰ ਗੁਪਤ ਦੁਸ਼ਮਣ ਵੀ ਬੋਲ ਸਕਦੇ ਹੋ। ਤੇ ਇਸੇ ਤਰ੍ਹਾਂ ਤੁਸੀਂ 5 ਜਾਂ 7 ਵਾਰ ਨਾਮ ਜਾਂ ਦੁਸ਼ਮਣ ਬੋਲਣ ਤੋਂ ਬਾਅਦ ਦੇ ਵਿੱਚ ਜਿਹੜੀ ਲਾਲ ਮਿਰਚ ਤੁਸੀਂ ਲਈ ਏ, ਉਸ ਲਾਲ ਮਿਰਚ ਨੂੰ ਤੁਸੀਂ ਅੱਧੀ ਕਰ ਦੇਣਾ, ਮਤਲਬ ਕਿ ਅੱਧੀ ਅੱਧੀ ਕਰਕੇ ਤੋੜ ਦੇਣਾ। ਵੀ ਮਿਰਚ ਦੇ 2 ਹਿੱਸੇ ਕਰ ਲੈਣੇ ਨੇ। ਕਰਨ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੇ ਬੀ ਹੋਣਗੇ ਨਾ, ਉਹਨਾਂ ਬੀ ਨੇ ਜਿਹੜੇ ਉਹਨਾਂ ਨੂੰ ਪਾਣੀ ਦੇ ਵਿੱਚ ਤੁਸੀਂ ਪਾ ਦੇਣਾ, ਜਿਹੜਾ ਤੁਹਾਡੇ ਕੋਲ ਇੱਕ ਗਲਾਸ ਪਾਣੀ ਤੁਸੀਂ ਆਪਣੇ ਸਾਹਮਣੇ ਰੱਖਿਆ। ਇਸੇ ਤਰ੍ਹਾਂ ਜਦੋਂ ਤੁਸੀਂ ਪਾਣੀ ਦੇ ਵਿੱਚ ਉਹ ਮਿਰਚਾਂ ਦੇ ਦਾਣੇ ਪਾਓਗੇ, ਉਹ ਪਾਣੀ ਦੇ ਵਿੱਚ ਡੁੱਬਣ ਜਾਂ ਨਾ ਡੁੱਬਣ ਇਸ ਦੀ ਕੋਈ ਗੱਲ ਨਹੀਂ, ਪਰ ਤੁਸੀਂ ਉਹ ਮਿਰਚਾਂ ਦੇ ਦਾਣੇ ਪਾ ਕੇ ਉਸ ਗਲਾਸ ਨੂੰ ਆਪਣੀ ਸੌਣ ਵੇਲੇ ਰਾਤ ਦੇ ਸਮੇਂ ਸਿਰਹਾਣੇ ਵਾਲੀ ਸਾਈਡ ਨਹੀਂ ਰੱਖਣੇ, ਉਹਨਾਂ ਨੂੰ ਤੁਸੀਂ ਪੈਰਾਂ ਵਾਲੀ ਸਾਈਡ ਰੱਖਣਾ ਹੈ। ਸੱਜੇ ਰੱਖ ਸਕਦੇ ਹੋ, ਖੱਬੇ ਰੱਖ ਸਕਦੇ ਹੋ, ਨੀਚੇ ਰੱਖਣਾ, ਉੱਪਰ ਵੀ ਨਹੀਂ ਰੱਖਣਾ। ਤੇ ਇਸੇ ਤਰ੍ਹਾਂ ਸਾਰੀ ਰਾਤ ਤੁਸੀਂ ਸੌਂ ਜਾਣਾ ਹੈ। ਉਹ ਪਾਣੀ ਦਾ ਗਲਾਸ ਮਿਰਚਾਂ ਦੇ ਬੀ ਵਾਲਾ ਆਪਣੇ ਪੈਰਾਂ ਵੱਲ ਨੀਚੇ ਰੱਖ ਕੇ ਸੱਜੇ ਖੱਬੇ, ਤੇ ਅਗਲੀ ਸਵੇਰ ਜਦੋਂ ਤੁਸੀਂ ਉੱਠਣਾ ਉਹ ਗਲਾਸ ਨੂੰ ਤੁਸੀਂ ਉੱਠਣ ਸਾਰ ਚੁੱਕ ਲੈਣਾ ਹੈ ਤੇ ਜਿਹੜੀ ਤੁਹਾਡੇ ਘਰ ਦੀ ਸਾਹਮਣੇ ਦੀ ਦਿਸ਼ਾ ਹੋਵੇਗੀ ਉਹ ਦਿਸ਼ਾ ਨੂੰ ਛੱਡ ਕੇ ਸੱਜੇ ਖੱਬੇ ਜਾਂ ਫਿਰ ਬੈਕ ਸਾਈਡ ਵਾਲੀ ਦਿਸ਼ਾ, ਉਹਨਾਂ ਤਿੰਨ ਦਿਸ਼ਾ ਦੇ ਵਿੱਚ ਆਪਣੇ ਘਰ ਤੋਂ ਤੁਸੀਂ ਬਾਹਰ ਇਹ ਗਲਾਸ ਸਮੇਤ ਚਲੇ ਜਾਣਾ ਹੈ ਤੇ ਸਾਹਮਣੇ ਵਾਲੀ ਦਿਸ਼ਾ ਨੂੰ ਛੱਡ ਕੇ ਤੁਸੀਂ ਬਾਕੀ ਦੀ ਦਿਸ਼ਾ ਦੇ ਵਿੱਚ ਕਿਸੇ ਵੀ ਦਿਸ਼ਾ ਵਿੱਚ ਤੁਸੀਂ ਇਸ ਗਲਾਸ ਪਾਣੀ ਨੂੰ ਡੋਲ ਕੇ ਆ ਜਾਣਾ ਹੈ। ਆਪਣੇ ਘਰ ਤੋਂ ਥੋੜੀ ਦੂਰ ਜਾ ਕੇ ਡੋਲ ਕੇ ਆਉਣਾ ਹੈ ਤੇ ਜਦੋਂ ਤੁਸੀਂ ਡੋਲਣਾ ਹੈ ਉਸ ਸਮੇਂ ਤੁਸੀਂ ਵਾਪਸ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਜੇਕਰ ਤੁਸੀਂ ਘਰ ਤੋਂ ਬਾਹਰ ਇਸ ਪਾਣੀ ਨੂੰ ਨਹੀਂ ਪਾ ਸਕਦੇ, ਕਿਉਂਕਿ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਘਰ ਤੋਂ ਬਾਹਰ ਪਾਉਣ ਜਾਵਾਂਗੇ ਤਾਂ ਸਾਨੂੰ ਲੋਕ ਦੇਖਣਗੇ, ਸੋਚਣਗੇ ਕਿ ਅਸੀਂ ਪਤਾ ਨਹੀਂ ਕੀ ਕਰ ਰਹੇ ਹਾਂ, ਤੇ ਉਹ ਲੋਕ ਆਪਣੇ ਘਰ ਦੇ ਵਿੱਚ ਬਾਥਰੂਮ ਦੇ ਵਿੱਚ ਬਣੀ ਫਲੱਸ਼ ਦੇ ਵਿੱਚ ਵੀ ਇਸ ਪਾਣੀ ਨੂੰ ਪਾ ਸਕਦੇ ਨੇ ਤੇ ਉੱਪਰੋਂ ਫਲੱਸ਼ ਚਲਾ ਦੇਣਾ। ਜੇਕਰ ਉਹ ਫਲੱਸ਼ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ, ਫਿਰ ਆਪਣੇ ਘਰ ਤੋਂ ਬਾਹਰ ਕਿਤੇ ਕੋਈ ਗੰਦਾ ਨਾਲਾ ਹੈ ਤਾਂ ਉਹਦੇ ਵਿੱਚ ਪਾ ਕੇ ਆ ਸਕਦੇ ਨੇ, ਨਹੀਂ ਤਾਂ ਫਿਰ ਤਿੰਨੇ ਦਿਸ਼ਾ ਦੇ ਵਿੱਚੋਂ ਕਿਸੇ ਵੀ ਦਿਸ਼ਾ ਦੇ ਵਿੱਚ ਤੁਸੀਂ ਡੋਲ ਕੇ ਆ ਸਕਦੇ।
ਘਰ ਆ ਕੇ ਤੁਸੀਂ ਆਪਣੇ ਗਲਾਸ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਧੋ ਬਣਾ ਕੇ ਰੱਖ ਦੇਣਾ ਹੈ। ਬਸ ਇੰਨਾ ਹੀ ਉਪਾਅ ਕਰਨਾ ਹੈ। ਜਦੋਂ ਤੁਸੀਂ ਇੰਨਾ ਉਪਾਅ ਕਰ ਲਓਗੇ, ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡਾ ਜਿਹੜਾ ਦੁਸ਼ਮਣ ਹੈ ਜਾਂ ਜੋ ਤੁਹਾਨੂੰ ਲੋਕ ਤੰਗ ਪਰੇਸ਼ਾਨ ਕਰਦੇ ਸੀ, ਉਹ ਖੁਦ ਆਪਣੇ ਘਰ ਦੇ ਵਿੱਚ ਰੋਣਾ ਸ਼ੁਰੂ ਕਰ ਦੇਣਗੇ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇਗਾ। ਅੱਗੇ ਤੋਂ ਉਹ ਤੁਹਾਡੇ ਬਾਰੇ ਗਲਤ ਕਰਨਾ ਤਾਂ ਦੂਰ ਦੀ ਗੱਲ, ਕਦੇ ਵੀ ਤੁਹਾਡੇ ਬਾਰੇ ਗਲਤ ਸੋਚਣਗੇ ਵੀ ਨਹੀਂ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰੋ, ਤੁਹਾਨੂੰ ਜ਼ਰੂਰ ਫਾਇਦਾ ਮਿਲੇਗਾ। ਤੁਸੀਂ ਸ਼ਨੀਵਾਰ ਦੀ ਰਾਤ ਨੂੰ ਕਰਨਾ, ਸਿਰਫ ਇੱਕ ਸ਼ਨੀਵਾਰ, ਇੱਕ ਸ਼ਨੀਵਾਰ ਦੀ ਰਾਤ ਨੂੰ ਜਦੋਂ ਤੁਸੀਂ ਇਹ ਉਪਾਅ ਕਰ ਲਿਆ, ਤੁਹਾਨੂੰ ਰਿਜ਼ਲਟ ਵੀ ਤੁਰੰਤ ਮਿਲ ਜਾਵੇਗਾ। ਇਹ ਬਹੁਤ ਹੀ ਜ਼ਿਆਦਾ ਸਰਲ ਤੇ ਸੌਖਾ ਉਪਾਅ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਕੁਝ ਵੀ ਖਰਚਾ ਨਹੀਂ ਹੋਣ ਵਾਲਾ, ਤੁਹਾਡਾ ਇੱਕ ਵੀ ਰੁਪਈਆ ਖਰਚ ਨਹੀਂ ਹੋਵੇਗਾ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ ਤੇ ਜਿਵੇਂ ਹੀ ਤੁਹਾਨੂੰ ਫਾਇਦਾ ਹੁੰਦਾ, ਇਹ ਉਪਾਅ ਨੂੰ ਅੱਗੇ ਹੋਰ ਲੋਕਾਂ ਦੇ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਹਾਂਜੀ, ਇਹ ਸੀ ਜੀ ਸਾਡਾ ਅੱਜ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ।